ਬਾਬਾ ਸ਼ੇਖ ਫਰੀਦ ਆਗਮਨ ਪੁਰਬ, 55ਵਾਂ ਆਗਮਨ ਪੁਰਬ ਬਾਬਾ ਫਰੀਦ ਜੀ ਦਾ ਸ਼ਹਿਰ ਫਰੀਦਕੋਟ ਵਿਖੇ ਆਉਣ ਦੀ ਉਹਨਾਂ ਦੀ ਯਾਦ ਦੇ ਵਿੱਚ ਸ਼ਹਿਰ ਵਾਸੀਆਂ ਵੱਲੋਂ ਮਨਾਇਆ ਜਾਣ ਵਾਲਾ ਇਹ ਮੇਲਾ, ਜਿਹਦੇ ਵਿੱਚ ਕੁਝ ਸਾਲ ਪਹਿਲਾਂ ਸਾਈਕਲ ਦਾ ਇਵੈਂਟ ਸ਼ੁਰੂ ਕੀਤਾ ਗਿਆ ਸੀਗਾ। ਅੱਜ ਜਿੰਨੇ ਵੀ ਮੋਹਤਬਰ ਵਿਅਕਤੀ ਇਸ ਇਲਾਕੇ ਦੇ ਬੈਠੇ ਨੇ, ਇਹਨਾਂ ਦੀ ਸੋਚ ਤੇ ਸੰਕਲਪ ਸਿਰਫ ਇਹ ਹੈ ਕਿ ਬਾਬਾ ਫਰੀਦ ਜੀ ਦੀ ਯਾਦ ਨੂੰ, ਬਾਬਾ ਫਰੀਦ ਜੀ ਨੂੰ ਸਿਜਦਾ ਕਰਨ ਲਈ ਤੇ ਬਾਬਾ ਫਰੀਦ ਜੀ ਦਾ ਪ੍ਰਚਾਰ ਲੋਕਾਂ ਤਾਈਂ ਪਹੁੰਚਾਉਣ ਲਈ ਇੱਕ ਇਹ ਸਾਈਕਲ ਰਾਈਡ ਸ਼ੁਰੂ ਕੀਤੀ ਗਈ ਹੈ। ਸੋ ਸਮੁੱਚੇ ਕਲੱਬ ਵੱਲੋਂ, ਬਾਬਾ ਸ਼ੇਖ ਫਰੀਦ ਸਾਈਕਲਿੰਗ ਕਲੱਬ ਵੱਲੋਂ ਜਿਹੜਾ ਮਿੱਠਾ ਸੱਦਾ ਸਾਰੇ ਜਿੰਨੇ ਵੀ ਲੋਕ ਇਹ ਵੀਡੀਓ ਸੁਣਨਗੇ ਉਹਨਾਂ ਨੂੰ ਦਿੱਤਾ ਗਿਆ ਹੈ। ਕੋਈ ਵੀ ਆ ਕੇ ਪਾਰਟਿਸਿਪੇਟ ਕਰ ਸਕਦਾ ਹੈ। ਸਾਡੇ ਪ੍ਰਗਟ ਗਿਰੀ ਜੀ ਨੇ, ਇਹਨਾਂ ਦਾ ਮੋਬਾਈਲ ਨੰਬਰ ਇਹਦੇ ਵਿੱਚ ਸ਼ੋਅ ਹੋ ਜਾਊਗਾ ਇਸ ਵੀਡੀਓ ਵਿੱਚ, ਤੇ ਤੁਸੀਂ ਇਸ ਮੋਬਾਈਲ ਨੰਬਰ ਤੇ ਆਪਦੀ ਰਾਈਡ ਨੂੰ ਬੁੱਕ ਕਰਵਾ ਸਕਦੇ ਹੋ ਤੇ ਕੋਈ ਵੀ ਇਨਸਾਨ ਪੰਜਾਬ ਦੇ ਵਿੱਚੋਂ, ਪੰਜਾਬ ਦੇ ਕਿਤੋਂ ਵੀ, ਕਿਸੇ ਪਿੰਡ, ਨਗਰ, ਸ਼ਹਿਰ ਤੋਂ ਆ ਕੇ ਇਸ ਰਾਈਡ ਦੇ ਵਿੱਚ ਹਿੱਸਾ ਲੈ ਸਕਦਾ ਹੈ, ਜਿਹਦੇ ਵਿੱਚ ਗੋਲਡ ਮੈਡਲ ਰਾਹੀਂ ਜਿਹੜਾ ਜਿੱਤਣ ਵਾਲੇ ਨੂੰ, ਪਹਿਲਾਂ ਆਉਣ ਵਾਲੇ ਨੂੰ ਜਿਹੜਾ ਸਨਮਾਨਿਤ ਕੀਤਾ ਜਾਊਗਾ। ਸੋ ਬਾਬਾ ਫਰੀਦ ਜੀ ਦੇ ਚਰਨਾਂ ਦੇ ਵਿੱਚ ਫਰੀਦਕੋਟ ਵਾਸੀਆਂ ਵੱਲੋਂ ਜਿਹੜਾ ਹੈਗਾ ਇਹ ਪੇਸ਼ਕਸ਼ ਹੈ। ਇੰਨਾ ਕਹਿੰਦਾ ਹੋਇਆ ਮੈਂ ਸੇਵਾਦਾਰ ਮਹੀਪਿੰਦਰ ਸਿੰਘ ਆਗਿਆ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ?
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ।
ਹਾਂਜੀ, ਜਿਹੜੀ ਆਪਣੀ ਰਾਈਡ ਹੋ ਰਹੀ ਹੈ ਇਹਦੇ ਬਾਰੇ।
ਆਪਣੇ ਬਾਬਾ ਸ਼ੇਖ ਫਰੀਦ ਦੇ 55ਵੇਂ ਆਗਮਨ ਪੁਰਬ ਤੇ ਐਤਕੀਂ ਅਸੀਂ ਇੱਕ ਰਾਈਡ ਕਰਾ ਰਹੇ, ਇੱਕ ਰੇਸ ਕਰਾ ਰਹੇ ਹਾਂ।
ਇਹ ਕਿੱਥੋਂ ਤੋਂ ਕਿੱਥੋਂ ਤੱਕ ਹੈ ਜੀ?
ਜਿਹੜੀ ਹੈਗੀ ਆ ਰੇਸ ਹੈਗੀ, ਇਹ ਤਾਂ ਹੈਗੀ ਆਪਣਾ ਚਹਿਲ ਵਾਲੇ ਪੁਲ ਤੋਂ ਲੈ ਕੇ ਚੰਦ ਬਾਜਾ, ਚੰਦ ਬਾਜਾ ਫਿਰ ਵਾਪਸੀ ਆ ਕੇ ਚਹਿਲ ਵਾਲੇ ਪੁਲ ਤੇ ਸਮਾਪਤ ਹੋਈ।
ਕਿੰਨੇ ਕਿਲੋਮੀਟਰ ਦੀ?
ਇਹ 25 ਕਿਲੋਮੀਟਰ ਦੀ ਕਰਾ ਰਹੇ ਹਾਂ, ਜਿਹਦੇ ਵਿੱਚ ਫਸਟ ਨੂੰ ਗੋਲਡ ਮੈਡਲ, ਦੂਜੇ ਨੂੰ ਸਿਲਵਰ ਤੇ ਥਰਡ ਆਊਗਾ ਉਹਨੂੰ ਸਿਲਵਰ ਬ੍ਰੌਂਜ਼ ਦਿੱਤਾ ਜਾਊਗਾ।
ਹਾਂਜੀ, ਕੀ ਨਾਂ ਹੈ ਜੀ ਤੁਹਾਡਾ?
ਚਰਨਜੀਤ ਸਿੰਘ ਰਾਮੇ ਵਾਲਾ।
ਹਾਂਜੀ।
ਅਸੀਂ ਦਰਸ਼ਕਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਕਿ ਬਾਬਾ ਫਰੀਦ ਜੀ ਦੇ ਇਸ ਮੇਲੇ ਤੇ ਅਸੀਂ ਬੜੇ ਲੰਮੇ ਸਮੇਂ ਤੋਂ ਇਹ ਮੇਲਾ ਮਨਾ ਰਹੇ ਹਾਂ ਔਰ ਦਰਸ਼ਕਾਂ ਨੂੰ ਇੱਕ ਬੇਨਤੀ ਆ ਵੀ ਅਸੀਂ ਜਿਹੜਾ ਮੇਲਾ, ਇੱਕ ਤਾਂ ਸਾਫ਼ ਸਫਾਈ ਇੱਥੇ ਅਸੀਂ ਪੂਰੀ ਰੱਖਣੀ ਆ, ਵੀ ਕੁਛ ਖਾ ਕੇ ਡਸਟਬਿਨ ਲਾਏ ਜਾਣਗੇ, ਉਹਨਾਂ ਡਸਟਬਿਨਾਂ ਦੇ ਵਿੱਚ ਅਸੀਂ ਪਾਉਣਾ ਹੈਗਾ ਸਭ ਕੁਛ। ਤੇ ਬਾਕੀ ਇਹ ਵੀ ਅਸੀਂ ਕਿਸੇ ਵੀ ਪਾਰਟੀ ਦਾ ਕੋਈ ਲੋਗੋ ਲੈ ਕੇ ਨਹੀਂ ਇੱਥੇ ਆਉਣਾ, ਅਸੀਂ ਬਾਬਾ ਫਰੀਦ ਦੇ ਸੇਵਾਦਾਰ ਬਣ ਕੇ ਬਾਬਾ ਫਰੀਦ ਜੀ ਦੇ ਮੇਲੇ ਤੇ ਆਉਣਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ।
ਇਹ ਕਦੋਂ ਰਾਈਡ ਸ਼ੁਰੂ ਹੋ ਰਹੀ ਹੈ ਜੀ?
ਇਹ ਰਾਈਡ ਜਿਹੜੀ ਹੈਗੀ ਆ 15 ਸਤੰਬਰ ਸੰਡੇ ਦੇ ਐਤਵਾਰ ਨੂੰ ਸ਼ੁਰੂ ਹੋਊਗੀ। ਤਾਂ ਇਹ ਜਿਹੜੀ ਰਾਈਡ ਹੈਗੀ ਆ, ਇਹ ਜਿਹੜੀ ਸ਼ੁਰੂ ਕਰਨੀ ਹੈਗੀ ਆ, ਇਹ ਦਰਬਾਰਗੰਜ ਤੋਂ ਸ਼ੁਰੂ ਹੋਊਗੀ। ਤੇ ਉਸ ਤੋਂ ਬਾਅਦ ਜਿਹੜੀ ਇਹਦੀ ਹੈਗੀ ਆ ਐਂਡਿੰਗ, ਤਾਂ ਇਹ ਇੱਕ ਆਪਣਾ ਜਿਹੜਾ ਦਾਸਤਾਨ ਹੋਟਲ ਹੈ, ਇਹਦੇ ਵਿੱਚ ਹੋ ਗਈ।
ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਸੰਗਤ ਸਿੰਘ ਮਲੂਕਾ ਜੀ।
ਹਾਂਜੀ, ਕੀ ਕੀ ਇਹਦੇ 'ਚ ਪ੍ਰਾਈਜ਼ ਰੱਖੇ ਜੀ?
ਪ੍ਰਾਈਜ਼ ਬਾਈ ਜੀ, ਜਿਹੜਾ ਫਸਟ ਪ੍ਰਾਈਜ਼ ਹੈਗਾ ਹੈ, ਉਹ ਪਿਓਰ ਜਿਹੜਾ ਗੋਲਡ ਦਾ ਮੈਡਲ ਦਿੱਤਾ ਜਾਏਗਾ। ਪਹਿਲਾਂ ਨਾਂ ਨਹੀਂ ਹੈਗਾ, ਪਿਓਰ ਗੋਲਡ ਹੋਏਗਾ।
ਹਾਂਜੀ।
ਜਿਹੜਾ ਦੂਸਰਾ ਮੈਡਲ ਹੈਗਾ ਸੈਕੰਡ ਪੋਜੀਸ਼ਨ ਵਾਲੇ ਨੂੰ, ਉਹਨੂੰ ਪਿਓਰ ਸਿਲਵਰ ਦਾ ਜਿਹੜਾ ਹੈਗਾ ਹੈ, ਮਤਲਬ ਆਪਾਂ ਚਾਂਦੀ ਦਾ ਜਿਹਨੂੰ ਕਹਿ ਦਈਏ, ਉਹ ਮੈਡਲ ਦਿੱਤਾ ਜਾਏਗਾ। ਤੀਸਰਾ ਜਿਹਨੂੰ ਆਪਾਂ ਬ੍ਰੌਂਜ਼ ਕਹਿ ਦਿੰਦੇ ਆ ਜਾਂ ਕਾਂਸੀ ਦਾ ਮੈਡਲ ਕਹਿ ਦਿੰਦੇ ਆ, ਤੀਸਰਾ ਮੈਡਲ ਉਹ।